ਦੁਕਾਨਦਾਰੋ, ਲੁੱਟ ਲਓ ਜਿੰਨਾ ਲੁੱਟਿਆ ਜਾਂਦਾ, ਕਿਉਂਕਿ ਰੱਬ ਨੇ ਤੁਹਾਨੂੰ ਮੌਕਾ ਦੇ ਦਿੱਤਾ। ਕੁਝ ਕੁ ਦੁਕਾਨਦਾਰਾਂ ਨੇ ਆਪਣੀਆਂ ਐਡੀਆਂ ਕੁ ਜ਼ਮੀਰਾਂ ਮਾਰ ਲਈਆਂ ਨੇ, ਸ਼ਰਮ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ ਵੀ ਗੱਲਾਂ ਹੀ ਛੱਡ ਦਿਓ। ਕੁਝ ਕੁ ਦੁਕਾਨਦਾਰ 1 ਰੁਪਈਏ ਦੀ ਚੀਜ਼ 2 ਰੁਪਈਆਂ ਦੀ ਵੇਚਣ ਲੱਗ ਗਏ ਬਈ। ਲੋਕਾਂ ਨੂੰ ਇਹ ਕਹਿਣ ਲੱਗ ਗਏ ਕਿ ਪਿੱਛੇ ਬਾਹਲੀ ਸ਼ਾਰਟੇਜ ਹੋ ਗਈ ਹੈ, ਪਿੱਛੋਂ ਸੌਦਾ ਪੱਤਾ ਆ ਹੀ ਨਹੀਂ ਰਿਹਾ, ਪਿੱਛੋਂ ਰਾਸ਼ਨ ਆ ਹੀ ਨਹੀਂ ਰਿਹਾ, ਪਿੱਛੋਂ ਰਾਸ਼ਨ ਮਹਿੰਗਾ ਹੋ ਗਿਆ, ਗੱਡੀਆਂ ਬੰਦ ਹੋ ਗਈਆਂ, ਜੇ ਹੋ ਗਿਆ, ਉਹ ਹੋ ਗਿਆ। ਪਰ ਜਿਹੜੇ ਦੁਕਾਨਦਾਰ ਅੱਜ ਇਹੋ ਜਿਹੇ ਮਾੜੇ ਸਮੇਂ ਦੇ ਵਿੱਚ, ਮਾੜੇ ਹਾਲਾਤਾਂ ਦੇ ਵਿੱਚ ਰਾਸ਼ਨ ਬਲੈਕ ਦੇ ਵਿੱਚ ਵੇਚਣ ਲੱਗ ਗਏ ਨਾ ਬਈ, ਉਹ ਇੱਕ ਗੱਲ ਯਾਦ ਰੱਖਿਓ ਕਿ ਇਹਨਾਂ ਗਰੀਬਾਂ, ਮਜ਼ਲੂਮਾਂ, ਜ਼ਿਮੀਂਦਾਰਾਂ ਨੂੰ ਤੁਸੀਂ ਅੱਜ ਸੌਦਾ ਮਹਿੰਗਾ ਵੇਚਦੇ ਪਏ ਹੋ, ਰਾਸ਼ਨ ਮਹਿੰਗਾ ਵੇਚਦੇ ਪਏ ਹੋ। ਕਿੰਨਾ ਕੁ ਪੈਸਾ ਕਮਾ ਲਓਗੇ, ਦੱਸੋ ਪਹਿਲਾਂ ਮੈਨੂੰ? 5 ਲੱਖ ਕਮਾ ਲਓਗੇ, 10 ਲੱਖ ਕਮਾ ਲਓਗੇ, ਇਸ ਤੋਂ ਜ਼ਿਆਦਾ ਤਾਂ ਨਹੀਂ ਕਮਾ ਸਕਦੇ। ਚਲੋ 15 ਲੱਖ ਵੀ ਕਮਾ ਲਓਗੇ, ਪਰ ਇੱਕ ਗੱਲ ਯਾਦ ਰੱਖਿਓ ਕਿ 2 ਨੰਬਰ ਦਾ ਕਮਾਇਆ ਪੈਸਾ ਥੋੜ੍ਹੇ ਸਮੇਂ ਲਈ ਜ਼ਰੂਰ ਸਕੂਨ ਦਿੰਦਾ ਹੈ। ਅੱਜ ਤਿਜੋਰੀ 'ਚ 15 ਲੱਖ ਰੁਪਈਆ ਕਮਾ ਕੇ ਰੱਖ ਲਓਗੇ ਬਲੈਕ 'ਚ ਸੌਦਾ ਵੇਚ-ਵੇਚ ਕੇ, ਪਰ ਤੁਹਾਡੀ ਇਸੇ ਤਿਜੋਰੀ 'ਚੋਂ ਉਹ 15 ਲੱਖ ਮੁੜ ਕੇ 30 ਲੱਖ ਬਣ ਕੇ ਨਿਕਲੂਗਾ ਕਿਸੇ ਮਾੜੇ ਕੰਮ ਲਈ। ਹੋ ਸਕਦਾ ਤੁਹਾਡੀ ਔਲਾਦ ਮਾੜੀ ਨਿਕਲ ਜੇ, ਨਸ਼ੇ ਪੱਤੇ ਤੇ ਲੱਗ ਜੇ, ਰੱਬ ਨਾ ਕਰੇ ਕੋਈ ਤੁਹਾਡੇ ਘਰ 'ਚ ਮਾੜੀ ਬਿਮਾਰੀ ਵੜ ਜੇ, ਪਤਾ ਨਹੀਂ 35 ਦਾ 40 ਲੱਖ ਨਾ ਲੱਗ ਜੇ, ਰੱਬ ਨਾ ਕਰੇ ਕੋਈ ਤੁਹਾਡੇ ਤੇ ਕੋਈ ਪੁਲਿਸ ਕੇਸ ਬਣ ਜੇ, ਮਨ ਕਰੇ 50 ਲੱਖ ਰੁਪਈਆ ਲੱਗ ਜੇ। ਮੈਂ ਇੱਕ ਗੱਲ ਬੜੀ ਵਾਰੀ ਕਹੀ ਆ ਕਿ ਰੱਬ ਤੋਂ ਡਰਨਾ ਚਾਹੀਦਾ ਬਈ। ਜੋ ਬੀਜੋਗੇ ਉਹ ਇੱਕ ਨਾ ਇੱਕ ਦਿਨ ਵੱਢਣਾ ਜ਼ਰੂਰ ਪਊਗਾ। ਇਹ ਗੱਲ ਮੇਰੀ ਯਾਦ ਰੱਖਿਓ, ਦਿਮਾਗ 'ਚੋਂ ਗਲਤਫਹਿਮੀਆਂ ਕੱਢ ਦਿਓ। ਰੱਬ ਦੀ ਮਾਰੀ ਡਾਂਗ ਦੀ ਆਵਾਜ਼ ਨਹੀਂ ਆਉਂਦੀ, ਪਰ ਰੱਬ ਨਿਬੇੜਾ ਉਸ ਗੱਲ ਦਾ ਜ਼ਰੂਰ ਕਰਦਾ। ਯਾਰ, ਤੁਸੀਂ ਪੰਜਾਬ ਦੇ ਵਿੱਚ ਨਹੀਂ ਰਹਿੰਦੇ? ਤੁਸੀਂ ਇਸ ਪੰਜਾਬ ਦਾ ਨਹੀਂ ਖਾਂਦੇ? ਤੇ ਜਾਂ ਤੁਸੀਂ ਉੱਤੋਂ ਆ ਕੇ ਡਿੱਗੇ ਹੋਏ ਹੋ ਬਈ? ਮੈਂ ਸਾਰੇ ਦੁਕਾਨਦਾਰਾਂ ਦੀ ਗੱਲ ਨਹੀਂ ਕਰਦਾ, ਪਰ ਕੁਝ ਕੁ ਦੁਕਾਨਦਾਰਾਂ ਨੇ ਲੁੱਟ ਮਚਾ ਲਈ ਆ। ਉਹਨਾਂ ਨੂੰ ਐਂ ਲੱਗਦਾ ਯਾਰ ਹੁਣ ਮੌਕਾ ਹੈਗਾ, ਹੁਣ ਤਾਂ ਜੇ 1 ਰੁਪਏ ਦੀ ਚੀਜ਼ 2 ਰੁਪਈਆਂ 'ਚ ਵੇਚਾਂਗੇ, ਲੋਕਾਂ ਨੇ ਭੱਜ ਕੇ ਲੈਣੀ ਲੈਣੀ ਹੈ, ਕਿਉਂਕਿ ਹੁਣ ਲੋਕ ਡਰੇ ਹੋਏ ਆ, ਲੋਕਾਂ ਨੂੰ ਲੋੜ ਆ। ਤੇ ਮੈਂ ਲੋਕਾਂ ਨੂੰ ਵਾਰ-ਵਾਰ ਇੱਕ ਗੱਲ ਕਹਿਣਾ ਕਿ ਭਰਾਵੋ, 6-6 ਮਹੀਨਿਆਂ ਦਾ ਰਾਸ਼ਨ ਇਕੱਠਾ ਨਾ ਕਰੋ। 6 ਮਹੀਨੇ ਕਿਹਨੇ ਵੇਖੇ ਆ? ਦਿਨ ਤਾਂ ਇੱਥੇ ਚਾਰ ਨਹੀਂ ਝੱਲੇ ਜਾਣੇ। ਪਤਾ ਨਹੀਂ ਉਹ ਰਾਸ਼ਨ ਖਾਣਾ ਨਸੀਬ ਹੋਣਾ ਜਾਂ ਨਹੀਂ ਹੋਣਾ। ਲੋਕਾਂ ਨੇ ਡਰੰਮਾਂ ਦੇ ਡਰੰਮ ਘਰੇ ਤੇਲ ਦੇ ਭਰਾ ਕੇ ਰੱਖ ਲਏ। ਕੀ ਕਰਨੇ ਆ ਡਰੰਮ ਬਈ? 6 ਮਹੀਨੇ ਕਿਹਨੇ ਵੇਖੇ ਆ? ਤੇ ਕੁਝ ਕੁ ਦੁਕਾਨਦਾਰਾਂ ਨੇ ਡੀਜ਼ਲ ਵੀ ਸਟੋਰ ਕਰ ਲਿਆ ਕਿ ਜੇ ਡੀਜ਼ਲ ਬੰਦ ਹੋ ਗਿਆ ਤਾਂ ਫਿਰ ਇਹੀ ਡੀਜ਼ਲ 200 ਰੁਪਏ ਲੀਟਰ ਵੇਚਾਂਗੇ। ਮੈਂ ਬੜਾ ਹੈਰਾਨ ਆ ਕਿ ਯਾਰ ਜਿੰਨੇ ਵੀ ਸ਼ਹਿਰ ਨੇ, ਜਿੰਨੀਆਂ ਵੀ ਸ਼ਹਿਰ 'ਚ ਦੁਕਾਨਾਂ ਨੇ, ਚਾਹੇ ਉਹ ਰਾਸ਼ਨ ਦੀਆਂ ਹੋਣ, ਚਾਹੇ ਉਹ ਕੱਪੜੇ ਦੀਆਂ ਹੋਣ, ਚਾਹੇ ਉਹ ਮਨਿਆਰੀ ਵਾਲੀਆਂ ਹੋਣ, ਚਾਹੇ ਹੋਟਲ ਹੋਣ, ਮਠਿਆਈ ਦੇ ਰੈਸਟੋਰੈਂਟ, ਕੁਝ ਵੀ ਹੋਵੇ, ਉਹ ਸਾਰੀਆਂ ਦੁਕਾਨਾਂ ਇਹ ਪੇਂਡੂ ਲੋਕਾਂ ਦੇ ਸਿਰਾਂ ਤੋਂ ਚੱਲਦੀਆਂ ਨੇ, ਇਹ ਜ਼ਿਮੀਂਦਾਰ ਲੋਕਾਂ ਦੇ ਸਿਰਾਂ ਤੋਂ ਚੱਲਦੀਆਂ ਨੇ। ਸ਼ਹਿਰੀ ਲੋਕਾਂ ਦਾ ਤੇ ਪੇਂਡੂ ਲੋਕਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੁੰਦਾ। ਪਰ ਅੱਜ ਵੇਖੋ, ਕੁਝ ਕੁ ਲੋਕਾਂ ਨੇ ਆਪਣੀਆਂ ਜ਼ਮੀਰਾਂ ਮਾਰ ਲਈਆਂ, ਕੁਝ ਕੁ ਲੋਕਾਂ ਨੂੰ ਐਂ ਲੱਗਿਆ ਵੀ ਇਹ ਬੜਾ ਵਧੀਆ ਮੌਕਾ ਮਿਲ ਗਿਆ ਸਾਨੂੰ, ਕਿ ਹੁਣ ਜਿਹੜਾ ਮਰਜ਼ੀ ਰੇਟ ਲਾਈ ਚੱਲੋ, ਲੋਕਾਂ ਨੇ ਰਾਸ਼ਨ ਲਈ ਜਾਣਾ, ਕਿਉਂਕਿ ਲੋਕ ਵਿਚਾਰੇ ਡਰੇ ਹੋਏ ਆ, ਸਹਿਮੇ ਹੋਏ ਆ। ਲੋਕਾਂ ਨੂੰ ਐਂ ਆ ਕਿ ਜੇ ਕੰਮ ਚੱਲ ਪਿਆ ਫਿਰ ਪਤਾ ਨਹੀਂ ਰੋਟੀ ਨਸੀਬ ਹੋਊ ਜਾਂ ਨਾ ਹੋਊਗੀ। ਵਿਚਾਰੇ ਰਾਸ਼ਨ ਖਰੀਦ ਖਰੀਦ ਕੇ, ਖਰੀਦ ਖਰੀਦ ਕੇ 6-6 ਮਹੀਨੇ ਦਾ ਰਾਸ਼ਨ ਘਰਾਂ 'ਚ ਉਹਨਾਂ ਨੇ ਸਟੋਰ ਕਰ ਲਿਆ। ਤੇ ਇਹ ਸਟੋਰ ਕੀਤਾ ਰਾਸ਼ਨ ਭਰਾਵੋ ਤੁਹਾਨੂੰ ਬੜਾ ਮਹਿੰਗਾ ਪੈਣਾ ਜੇ, ਕਿਉਂਕਿ ਬਾਜ਼ਾਰ ਮਹਿੰਗੇ ਹੋ ਜਾਣੇ ਆ, ਮਹਿੰਗਾਈ ਹੋਰ ਵੱਧ ਜਾਣੀ ਆ, ਚੀਜ਼ਾਂ ਨੂੰ ਅੱਗ ਲੱਗ ਜਾਣੀ ਆ ਤੇ ਮੁੜ ਕੇ ਇਹੀ 2 ਰੁਪਈਆਂ ਦੀ ਚੀਜ਼ 5 ਰੁਪਈਆਂ ਦੀ ਹੋ ਜਾਣੀ ਆ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਰਾਸ਼ਨ ਭਰਾਵੋ ਸਟੋਰ ਨਾ ਕਰੋ। 6-6 ਮਹੀਨਿਆਂ ਦਾ ਰਾਸ਼ਨ ਸਟੋਰ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ 6 ਮਹੀਨੇ ਕਿਹਨੇ ਵੇਖਿਆ, ਦਿਨ ਤਾਂ ਚਾਰ ਹੀ ਝੱਲਣੇ ਔਖੇ ਆ। ਤੇ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਮੇਰੀ ਇਹ ਵੀਡੀਓ ਸ਼ੇਅਰ ਕਰਕੇ ਪੰਜਾਬ ਸਰਕਾਰ ਤੱਕ ਜ਼ਰੂਰ ਪਹੁੰਚਾਈ ਜਾਵੇ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਪੰਜਾਬ ਦੇ ਦੁਕਾਨਦਾਰਾਂ ਨੂੰ ਮਾੜਾ ਜਿਹਾ ਸੁਨੇਹਾ ਲਾਓ ਕਿ ਭਰਾਵੋ, ਇਹ ਮਾੜਾ ਟਾਈਮ ਆ ਪੰਜਾਬ ਤੇ, ਬੜੇ ਨਾਜ਼ੁਕ ਹਾਲਾਤ ਬਣੇ ਹੋਏ ਨੇ ਤੇ ਤੁਸੀਂ ਇਹ ਲੁੱਟ ਨਾ ਕਰੋ। ਦੁਕਾਨਦਾਰੋ, ਤੁਹਾਨੂੰ ਬੇਨਤੀ ਆ, ਤੁਸੀਂ ਇਹ ਲੁੱਟ ਨਾ ਕਰੋ, ਆਪਦੀਆਂ ਜ਼ਮੀਰਾਂ ਨਾ ਮਾਰੋ। ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਜਿਹੜੇ ਦੁਕਾਨਦਾਰ ਸੌਦਾ ਬਲੈਕ ਦੇ ਵਿੱਚ ਵੇਚਣ ਲੱਗ ਗਏ ਆ, ਰਾਸ਼ਨ ਬਲੈਕ ਦੇ ਵਿੱਚ ਵੇਚਣ ਲੱਗ ਗਏ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਮ ਬੰਦੇ ਦੀ ਲੁੱਟ ਹੋ ਰਹੀ ਆ, ਗਰੀਬ ਬੰਦੇ ਦੀ ਲੁੱਟ ਹੋ ਰਹੀ ਆ ਤੇ ਲੋਕੋ, ਤੁਸੀਂ ਵੀ ਛਿੱਲ ਨਾ ਲੁਹਾਓ, ਠੀਕ ਆ? ਕੋਈ 15-20 ਦਿਨਾਂ ਦਾ, ਹੱਦ ਮਹੀਨੇ ਦਾ ਰਾਸ਼ਨ ਖਰੀਦ ਕੇ ਰੱਖ ਲਓ, ਇੰਨਾ ਬਹੁਤ ਆ। ਤੇ ਬਾਕੀ ਰੱਬ ਅੱਗੇ ਅਸੀਂ ਇਹ ਵੀ ਅਰਦਾਸ ਕਰਦੇ ਹਾਂ ਕਿ ਇਹੋ ਜਿਹਾ ਮਾੜਾ ਸਮਾਂ ਪੰਜਾਬ ਤੇ ਨਾ ਆਵੇ, ਸੁੱਖ ਸ਼ਾਂਤੀ ਰਵੇ, ਪੰਜਾਬ ਸਾਡਾ ਆਬਾਦ ਰਵੇ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ। ਤੇ ਵੀਡੀਓ ਸ਼ੇਅਰ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।